ਕੀ ਹੋ ਗਿਆ?
ਆ ਕੀੜੂ ਦੀ ਮਾਂ ਭਾਈ ਥਾਣੇ 'ਚ ਹੋ ਗਈ ਪੇਸ਼, ਆਪਣੇ ਹਾਂਸੇ ਦਾ ਵਿੱਚ ਨਾਂ ਧਰਤਾ। ਐਸਐਚਓ ਨੇ ਨਾਲ ਦੀ ਨਾਲ ਮੈਨੂੰ ਫੋਨ ਮਾਰਿਆ, ਕਹਿੰਦਾ ਜੋਗਿੰਦਰ ਇੱਥੇ ਆ ਜਾ, ਆ ਜਾ, ਕਹਿੰਦਾ ਕਰਾਲਾ ਨਸ਼ੇ ਬੰਦ। ਤੀਜੇ ਦਿਨ ਕਹਿੰਦਾ ਤੂੰ ਹੱਥ ਚੱਕੀ ਫਿਰਦਾ ਹੁੰਨਾ ਵੀ ਤੁਹਾਡੇ ਚੋਂ ਨਸ਼ਾ ਵਿਕਦਾ, ਐਂ ਕਰਦਾ ਵਾਹ ਕਰਦਾ। ਹਾਂਸੇ ਦਾ ਨਾਂ ਕਹਿੰਦਾ ਤੇਰਾ ਭਤੀਜਾ ਪਹਿਲਾਂ ਉਹਨੂੰ ਚੱਕਾਂਗੇ, ਲੱਗੇਗਾ ਮੂਹਰੇ।
ਨਾ ਨਾ ਹੰਸੇ ਦਾ ਕਾਸ ਤੋਂ
ਕਹਿੰਦਾ ਕਿ ਕਹਿੰਦਾ ਹੁਣ ਖਹਿੜਾ ਛਡਾਏਗਾ।
ਗੱਲ ਕੀ ਹੋਈ, ਸਾਨੂੰ ਸਮਝ ਨਹੀਂ ਲੱਗੀ।
ਇਹ ਹਾਸੇ ਦਾ ਕੀ ਹਾਸੇ ਦਾ ਕੀ ਕਸੂਰ ਹੈ? ਹੰਸ ਦਾ ਰਾਤ ਆਪਣੇ ਸਾਡੇ ਕੋਲੇ ਪਿਆ ਤੇਰੇ।
ਫਿਰ ਰਾਤ ਪਿਆ ਸੀ, ਦਿਨੇ ਤਾਂ ਨਹੀਂ ਤੁਹਾਡੇ ਕੋਲੇ ਹੁੰਦਾ, ਰਾਤ ਨੂੰ ਹੁੰਦਾ। ਜਿੱਦੇ ਰਾਤ ਨੂੰ ਤੁਹਾਡੇ ਕੋਲੇ ਨਹੀਂ ਹੁੰਦਾ, ਉਹਦੇ ਮੋਟਰਾਂ ਵੀ ਖੋਲ ਲੈਂਦਾ।
ਗੱਲ ਕੀ ਹੋਈ ਹੈ?
ਇਹ ਗੱਲ ਕੀ ਗੱਲ ਕੀ ਹੋ ਗਈ?
ਤੋੜ ਲਿਆ ਤੇਰੇ ਜੋਗੀ ਬਣਾ ਦਿੰਨੀ, ਮੈਂ ਆਲੂ ਮਟਰ ਬਣਾਉਣ ਲੱਗੀ ਸੀ। ਹਾਂ ਜੋਗਿੰਦਰ
ਸਤਿ ਸ੍ਰੀ ਅਕਾਲ ਬਾਈ।
ਅੱਛੀ ਜਿਉਂਦਾ ਰਹਿ ਭਾਈ, ਵੱਡੀ ਉਮਰ ਹੋਵੇ ਤੇਰੀ।
ਐ ਦੁੱਧ ਦਾ ਘੁੱਟ ਲੈ ਆਂਦਾ, ਖਾਲੀ ਹੱਥ ਤੁਰਿਆ ਆਉਣਾ।
ਮੈਂ ਹਾਂ ਤਾਂ ਲਾਇਆ ਤੀ ਕੱਲ, ਮੈਂ ਕਿਹਾ ਦੁੱਧ ਦਾ ਡੋਲੂ ਭਰ ਲਈ, ਖੋਆ ਕੱਢ ਲਾਂਗੇ ਅੱਜ।
ਯਾਰ ਕਿੰਨਾ ਕੁ ਮੈਨੂੰ ਨੀਵਾਂ ਝੁਕਾਉਂਗੇ ਤੁਸੀਂ?
ਕੀ ਹੋ ਗਿਆ ਜੋਗਿੰਦਰ?
ਜਿਹੜੀ ਅੱਜ ਬੇਇੱਜ਼ਤੀ ਹੋਈ ਹੈ ਨਾ, ਜ਼ਿੰਦਗੀ 'ਚ ਮੇਰੀ ਕਦੇ ਹੋਈ ਨਹੀਂ।
ਕੀ ਹੋ ਗਿਆ?
ਆ ਕੀੜੂ ਦੀ ਮਾਂ ਭਾਈ ਥਾਣੇ 'ਚ ਹੋ ਗਈ ਪੇਸ਼, ਆਪਣੇ ਹਾਂਸੇ ਦਾ ਵਿੱਚ ਨਾਂ ਧਰਤਾ। ਐਸਐਚਓ ਨੇ ਨਾਲ ਦੀ ਨਾਲ ਮੈਨੂੰ ਫੋਨ ਮਾਰਿਆ, ਕਹਿੰਦਾ ਜੋਗਿੰਦਰ ਇੱਥੇ ਆ ਜਾ, ਆ ਜਾ, ਕਹਿੰਦਾ ਕਰਾਲਾ ਨਸ਼ੇ ਬੰਦ। ਤੀਜੇ ਦਿਨ ਕਹਿੰਦਾ ਤੂੰ ਹੱਥ ਚੱਕੀ ਫਿਰਦਾ ਹੁੰਨਾ ਵੀ ਤੁਹਾਡੇ ਚੋਂ ਨਸ਼ਾ ਵਿਕਦਾ, ਐਂ ਕਰਦਾ ਵਾਹ ਕਰਦਾ। ਹਾਂਸੇ ਦਾ ਨਾਂ ਕਹਿੰਦਾ ਤੇਰਾ ਭਤੀਜਾ ਪਹਿਲਾਂ ਉਹਨੂੰ ਚੱਕਾਂਗੇ, ਲੱਗੇਗਾ ਮੂਹਰੇ।
ਨਾ ਨਾ ਹੰਸੇ ਦਾ ਕਾਸ ਤੋਂ
ਕਹਿੰਦਾ ਕਿ ਕਹਿੰਦਾ ਹੁਣ ਖਹਿੜਾ ਛਡਾਏਗਾ।
ਗੱਲ ਕੀ ਹੋਈ, ਸਾਨੂੰ ਸਮਝ ਨਹੀਂ ਲੱਗੀ।
ਇਹ ਹਾਸੇ ਦਾ ਕੀ ਹਾਸੇ ਦਾ ਕੀ ਕਸੂਰ ਹੈ? ਹੰਸ ਦਾ ਰਾਤ ਆਪਣੇ ਸਾਡੇ ਕੋਲੇ ਪਿਆ ਤੇਰੇ।
ਫਿਰ ਰਾਤ ਪਿਆ ਸੀ, ਦਿਨੇ ਤਾਂ ਨਹੀਂ ਤੁਹਾਡੇ ਕੋਲੇ ਹੁੰਦਾ, ਰਾਤ ਨੂੰ ਹੁੰਦਾ। ਜਿੱਦੇ ਰਾਤ ਨੂੰ ਤੁਹਾਡੇ ਕੋਲੇ ਨਹੀਂ ਹੁੰਦਾ, ਉਹਦੇ ਮੋਟਰਾਂ ਵੀ ਖੋਲ ਲੈਂਦਾ।
ਗੱਲ ਕੀ ਹੋਈ ਹੈ?
ਇਹ ਗੱਲ ਕੀ ਗੱਲ ਕੀ ਹੋ ਗਈ? ਇਹ ਤਾਂ ਤੜਕੇ
ਤਾਂ ਦਿਮਾਗ
ਉਹ ਯਾਰ ਕੀੜੂ ਦੀ ਮਾਂ ਨੇ ਨਾਂ ਧਰਤੇ ਭਾਈ ਸਾਰਿਆਂ ਦੇ ਵਿੱਚ ਆਪਣੇ ਜਵਾਕ ਦਾ ਨਾਂ।
ਕੀੜੂ ਦੀ ਕੀੜੂ ਦੀ ਮਾਂ ਨੇ ਘਾਸ ਤੋਂ, ਉਹ ਤਾਂ ਇੱਥੇ ਮਿੰਨਤਾਂ ਕਰਦੇ ਹਾੜੇ ਕੱਢਦੀ ਸੀ।
ਯਾਰ ਮਿੰਟ ਤਾਂ ਕਿੰਨਾ ਕੁ ਟਾਈਮ ਕਰੂਗੀ ਤੁਹਾਡੀ ਉਹ?
ਨਹੀਂ, ਇਹਨੂੰ ਕਿਹੜਾ
ਨਹੀਂ
ਮਿੰਟ ਤੇ ਇੱਕ ਟਾਈਮ ਦੀ ਹੁੰਦੀ ਆ
ਕੀੜੂ ਨੇ ਲਾਇਆ ਨਸ਼ੇ ਕਰਨ ਵਾਸਤੇ?
ਇੱਕ ਮਿੰਟ, ਹੰਸੇ ਦੇ ਪਾਪੇ, ਉਹਨੇ ਸਾਡਾ ਨਾਂ ਕਾਸ ਤੋਂ ਧਰਿਆ ਵਿੱਚ?
ਇਹ ਸਾਰੇ ਰਲ ਮਿਲ ਕੇ ਨਸ਼ਾ ਕਰਦੇ ਨੇ, ਇਹ ਕਿਹੜਾ ਇਕੱਲਾ, ਇਹ ਕਿਹੜਾ ਹ- ਹੰਸਾ ਨੂੰ ਵੀ ਨਸ਼ਾ ਵਕਵਾ ਕੇ ਆਉਂਦਾ। ਇਹ ਤਾਂ ਸਾਰੇ ਦੁਨੀਆ 'ਚ ਕਿੰਨੇ ਲੋਕ ਮਰਦੇ ਨੇ ਨਸ਼ੇ ਨਾਲ, ਸਾਰਿਆਂ ਨੂੰ ਕਿਹੜਾ ਹੰਸਾ ਮਾਰ ਦਿੰਦਾ ਭਾਈ?
ਬਾਈ। ਨਸ਼ੇ ਨਸ਼ੇ 'ਚ ਫਰਕ ਹੁੰਦਾ, ਨਸ਼ੇ ਹੋਰ ਬਹੁਤ ਹੁੰਦੇ ਨੇ। ਭਗਤ ਸਿੰਘ ਨੂੰ ਵੀ ਨਸ਼ਾ ਸੀ ਐ ਤਾਂ, ਪਰ ਉਹਨੂੰ ਆਜ਼ਾਦੀ ਲੈਣ ਦਾ ਨਸ਼ਾ ਸੀ। ਊਧਮ ਸਿੰਘ ਨੂੰ ਵੀ ਨਸ਼ਾ ਸੀ, ਉਹਨੂੰ ਬਦਲਾ ਲੈਣ ਦਾ, ਲੰਡਨ 'ਚ ਲਿਆ ਨਹੀਂ ਜਾ ਕੇ। ਇਹ ਹੁੰਦੇ ਨੇ ਨਸ਼ੇ। ਬਾਬੇ ਨਾਮਦੇਵ ਨੂੰ ਵੀ ਨਸ਼ਾ ਸੀ, ਬਾਣੀ ਦਾ ਨਸ਼ਾ ਸੀ। ਤੈਨੂੰ ਕਿਹੜਾ ਨਸ਼ਾ ਨਹੀਂ ਲੈ? ਤੈਨੂੰ ਖੇਤੀ ਦਾ ਨਸ਼ਾ, ਮੈਨੂੰ ਪੜ੍ਹਾਈ ਦਾ ਨਸ਼ਾ। ਇਹੋ ਜਿਹੇ ਨਸ਼ੇ ਕਰੋ, ਕਿਉਂ ਫੜੂ ਅਗਲਾ? ਤੁਸੀਂ ਕਰਦੇ ਹੋ ਮੈਡੀਕਲ ਨਸ਼ੇ, ਕੈਪਸੂਲਾਂ ਦੇ, ਚਿੱਟੇ ਦੇ। ਇਹ ਨਸ਼ਾ ਸਾਲਾ ਕੋਈ?
ਜੋਗਿੰਦਰ ਗੱਲ ਮੁਕਾਵੇ, ਕੀੜੂ ਦੀ ਮਾਂ ਨੇ ਕਿਉਂ ਨਾਂ ਲਿਖਾਇਆ?
ਕੀੜੂ ਦੀ ਮਾਂ ਤੁਹਾਡੇ ਪੁੜੇ ਕਟਾਊ।
ਕਿਉਂ ਆ ਸਾਡਾ ਮੁੰਡਾ ਦਾ ਘਰੇ, ਤੂੰ ਐ ਕਰ, ਉਹਨੂੰ ਚਾਹੇ ਟੈਸਟ ਕਰਵਾ ਲਾ, ਕੱਲ ਦਾ ਉਹ ਸਾਡੇ ਘਰੇ ਬੈਠਾ ਉਹ।
ਲੈ ਦੱਸ।
ਓਏ ਟੈਸਟ ਟੂਸਟ ਨਾ ਕਟਾਉਣ ਲੱਗਾ, ਕਰਾਉਣ ਲੱਗ ਜੀ, ਵਿੱਚ ਹੀ ਤੁਸੀਂ ਰਗੜੇ ਜਾਓਗੇ। ਐਂ ਪਤਾ ਸੋਡੀ ਚਾਹ ਚ ਵੀ ਇੱਕ ਅੱਧਾ ਕੈਪਸੂਲ ਪਾ ਦੇ ਉਹ।
ਲੈ ਦੱਸ, ਹੱਦ ਹੋ ਗਈ ਐ ਵੀ।
ਮੈਂ ਨਾ ਜਲੂਸ ਕੱਢਤਾ ਬਈ ਅੱਜ ਸਹੁੰ ਲੱਗੇ, ਮੈਂ ਪਹਿਲੀ ਵਾਰੀ ਥਾਣੇ 'ਚ ਮੂੰਹ ਨੀਵਾਂ ਕਰਕੇ ਬੈਠਾ ਰਿਹਾ। ਮੁਨਸ਼ੀ ਵੀ ਮੇਰੇ ਕਨੀ ਐਂ ਗੱਲਾਂ ਕਰਦਾ ਸੀ, ਬਸ ਜੋਗਿੰਦਰਾ ਦੱਸ ਚੱਲੇਗਾ, ਮੂਹਰੇ ਲੱਗੇਗਾ, ਚੱਕੇਗਾ ਹੰਸੇ ਨੂੰ? ਮੈਂ ਤਾਂ ਅੱਕ ਕੇ ਕਹਿਤਾ, ਮੈਂ ਭਾਈ ਜਮਾ ਮੂਹਰੇ ਲੱਗੂ, ਜੇ ਸੋਡੇ ਤੋਂ ਨਾ ਚੱਕੇਗਾ ਮੈਂ ਚੱਕੂ, ਜੇ ਨਾ ਥਾ ਮੈਂ ਸਾਡੇ ਵਾਲੇ ਨੰਦ ਨੂੰ ਬਿਠਾ ਜੂ। ਹੋਰ ਦੱਸ
ਲੈ ਦੱਸ, ਹੱਦ ਹੋ ਗਈ ਹੈ। ਅਸੀਂ ਸਿਆਣੇ ਬਿਆਣੇ ਹੁਣ ਥਾਣੇ ਬੈਠਾਂਗੇ।
ਕਿਉਂ
ਇਹ ਤਾਂ ਮੈਂ ਦੱਸਾਂ ਗੱਲ, ਸਰਪੰਚ ਨੇ ਖੋਬ ਖਾਬ ਕੱਢੀ ਆ ਕੋਈ, ਜਿਹੜੇ ਆਪਾਂ ਉਹਦੇ ਸਰਪੰਚ ਨੂੰ ਬੋਲ ਕੇ ਆਏ ਉੱਥੇ।
ਬਾਈ ਅਗਲਾ ਦਾ ਕੱਢੂ, ਮੈਂ ਇੱਥੋਂ ਤਾਂ ਫਿਰ ਬੋਲਿਆ ਜਾਂਦਾ ਨਾ। ਮੈਂ ਹੁਣ ਟਿਕਾਂ ਨਾ, ਚਾਹੇ ਹੰਸੇ ਨੂੰ ਚੱਕਣ ਨਾ ਚੱਕਣ, ਮੈਂ ਤਾਂ ਹੀ ਬੋਲੂੰ।
ਕੀੜੂ
ਸਰਪੰਚ ਦੀ ਜ਼ਿੰਮੇਵਾਰੀ ਨਹੀਂ ਜਰਾ।
ਮੈਨੂੰ ਇਹ ਦੱਸ ਭਲਾ, ਇੱਕ ਮੇਰੀ ਖੜ ਜਾ, ਮੇਰੀ ਗੱਲ ਸੁਣ ਵੇ, ਤੂੰ ਕਹੇਂਗਾ ਕਿ ਵੀ ਵੀ ਆਪਦੇ ਪੁੱਤ ਦੇ ਹੱਕ 'ਚ ਬੋਲਦਾ।
ਕੀੜੂ ਦੀ ਮਾਂ ਨੇ ਕਿਹੜਾ ਵੈਰ ਕੱਢ ਲਿਆ?
ਜੇ ਭਲਾ ਜਿੱਥੋਂ ਨਸ਼ਾ ਵਿਕਦਾ ਜੇ ਪਿੰਡ 'ਚ, ਉਹੀ ਖੱਡਾ ਬੰਦ ਕਰ ਦੇਣ, ਸਰਕਾਰ ਬੰਦ ਕਰ ਦੇ ਖੱਡਾ,
ਖੱਡਾ ਸਰਕਾਰ ਤਾਂ ਕਰਦੇ ਬੰਦ, ਬੰਦ ਤਾਂ ਕਰਦੇ, ਆਪਣੇ ਲੋਕਾਂ 'ਚ ਦਮ ਨਹੀਂ।
ਨਸ਼ਾ ਆਊ ਕਿੱਥੇ?
ਆਮ ਆਦਮੀ ਵਾਲੇ ਆਮ ਆਦਮੀ ਵਾਲੇ ਮਗਰ ਪੈ ਜਾਂਦੇ ਨੇ, ਜਿੰਦਾਬਾਦ, ਅਕਾਲੀ ਵਾਲੇ ਅਕਾਲੀ ਵਾਲੇ, ਪ੍ਰਾਊਡ ਟੂ ਬੀ ਅਕਾਲੀ, ਕਾਂਗਰਸੀ ਵਾਲੇ ਕਾਂਗਰਸੀ ਦੇ ਚਮਚੇ ਬਣੇ ਪਏ ਨੇ। ਇੱਕ ਬੰਦਾ ਵੀ ਦੱਸ ਦੇ ਵੀ ਐਮਐਲਏ ਨੂੰ ਐਂ ਕਹਿੰਦਾ ਵੀ ਨਸ਼ਾ ਬੰਦ ਕਰਾਓ, ਨਹੀਂ ਸਾਡੇ ਪਿੰਡ 'ਚ ਨਾ ਬੜੇ।
ਨਹੀਂ, ਮੈਨੂੰ ਇਹ ਦੱਸ ਬਈ, ਨਸ਼ਾ ਨਸ਼ਾ ਸਰਕਾਰ ਜਾਂ ਪ੍ਰਸ਼ਾਸਨ ਬੰਦ ਕਰਾ ਸਕਦਾ?
ਦੱਸ ਕਿਹੜਾ ਕਹਿੰਦਾ?
ਉਹ ਖੱਡੇ ਬੰਦ ਕਰ ਦੋ, ਫਿਰ ਨਸ਼ਾ ਆਊ ਕਿੱਥੋਂ?
ਓਏ
ਜੇ ਨਸ਼ਾ ਵਿਕਣ ਲੱਗ ਰਿਹਾ ਪਿੰਡ 'ਚ ਤਾਂ ਇਹ ਜਵਾਕ ਚੋਰੀ ਚਪੋਰੀ ਲੈ ਕੇ ਖਾਂਦੇ।
ਲੋਕ ਲੋਕ ਇਕੱਠੇ ਨਹੀਂ ਹੁੰਦੇ ਬਾਈ, ਇਕੱਠੇ ਨਹੀਂ ਹੁੰਦੇ ਲੋਕ।
ਗੱਟਾ ਲਾ, ਮੈਨੂੰ ਤਾਂ ਲੈ ਚੱਲ ਜਿੱਥੇ, ਮੈਂ ਤਾਂ ਮੈਂ ਤਾਂ ਭਾਈ ਤੇਰੇ ਨਾਲ ਖੜ ਜਾਣਾ ਜਾ ਕੇ।
ਤੂੰ ਵਗ ਜਾਏਗਾ, ਹੋਰ ਕੌਣ ਤੁਰੂ? ਕੋਈ ਨਹੀਂ ਤੁਰਦਾ। ਮੈਨੂੰ ਘੱਟੋ ਘੱਟ ਸਾਰੀ ਉਮਰ ਲੰਘ ਗਈ ਪਿੰਡ 'ਚ ਭੌਂਕਦਿਆਂ ਨੂੰ, ਆਖੇ ਜੋਗਿੰਦਰ ਨੂੰ ਪਤਾ ਨਹੀਂ ਲੀਡਰੀ ਦਾ ਚਾ, ਮੈਂ ਕਿਹੜੇ ਐਮਐਲਏ ਲੈਣੇ ਉਹ।
ਤੂੰ ਮੇਰੀ ਗੱਲ ਸੁਣ, ਆ ਇੱਥੇ ਭਈਆ ਕੁਲਚਿਆਂ ਦੀ ਰੇਹੜੀ ਲਾਉਂਦਾ ਆ ਉਰੇ, ਹਾਂ, ਕੁਲਚੇ ਕੁਲਚੇ ਦੀ ਰੇਹੜੀ ਲਾਉਂਦਾ ਉਹ ਭਈਆ, ਸ਼ਰੇਆਮ ਜਵਾਕਾਂ ਨੂੰ ਆ ਸੁਲਫਾ ਪਿਆਉਂਦਾ ਇਹ।
ਹਾਂ ਦੱਸ ਫਿਰ ਕਿਹਨੇ ਕਿਹਾ? ਕੱਲਾ ਮੈਂ ਲੜਦਾ, ਸਰਕਾਰਾਂ ਨੂੰ ਪਤਾ ਨਹੀਂ
ਫਿਰ ਹੁਣ ਜੇ ਉੱਥੋਂ ਬੰਦੇ ਕਰ ਦੇਣ, ਜਵਾਕਾਂ ਨੂੰ ਨਾ ਮਾਰਨ, ਇਹ ਇਹ ਤਾਂ ਬੇਕਸੂਰ ਨੇ, ਇਹਨਾਂ ਨੂੰ ਇਹ ਲੱਗੇ ਮਗਰਾ,
ਹਣਸੇ ਦੀ ਗੱਲ ਕਰ ਲੈ, ਹਣਸੇ ਦੀ।
ਕੌਣ ਲਾ ਕੇ ਮਗਰਾ।
ਇਹ ਹਾਸੇ ਵਰਗੇ ਜਵਾਕ ਲੱਗੇ ਮਗਰਾ, ਠੀਕ ਹੈ।
ਤੂੰ ਨਹੀਂ ਤੂੰ ਨਹੀਂ ਲੱਗਿਆ ਬਾਈ, ਤੂੰ ਨਹੀਂ ਲੱਗਿਆ।
ਸਾਲ ਆਪਾਂ ਨੂੰ ਤਾਂ
ਹਾਂਸੇ ਨਾਲ ਦਾ ਘੱਟ ਹੀ, ਹਾਂਸੇ ਨਾਲ ਤਾਂ ਤੂੰ ਅਨਪੜ੍ਹ ਹੀ ਆ। ਹੈਂ, ਮੈਂ ਨਹੀਂ ਲੱਗਿਆ, ਆਪਣਾ ਬਾਪੂ ਨਹੀਂ ਲੱਗਿਆ, ਉਹਨੇ ਲੈ ਇੱਕ ਨਹੀਂ ਪੜ੍ਹੀ ਸੀ।
ਮੇਰੀ ਗੱਲ ਸੁਣ ਲੈ
ਐਂ ਤਾਂ ਉਹਨੂੰ ਵੇਚ ਕੇ ਖਾ ਜਾਂਦੇ। ਕਦੇ ਲੰਘਿਆ ਉਹਦੇ, ਕਦੇ ਦਾਰੂ ਦਾ ਛਿੱਟਾ ਵੀ ਲੰਘਾਇਆ ਉਹਨੇ ਆਪਦੇ ਕੋਲ ਦੀ?
ਜੋਗਿੰਦਰਾ, ਉਦੋਂ ਨਸ਼ੇ ਹੋਰ ਸੀ, ਹੁਣ ਹੋਰ ਐ। ਨਿਆਣਿਆਂ ਨੂੰ ਮਗਰ ਲਾ ਲੈਂਦੇ ਆ ਜਵਾਕ, ਉਹ ਜਵਾਕਾਂ ਨੂੰ ਮਗਰ ਲਾ ਲੈਂਦੇ ਆ।
ਉਦੋਂ ਦਾਰੂ ਹੁੰਦੀ ਸੀ, ਇਹ ਗੱਲ ਨਾ ਕਹੇ, ਇਹ ਗੱਲ ਨਾ ਕਹੇ, ਉਦੋਂ ਦਾਰੂ ਹੁੰਦੀ ਸੀ, ਉਦੋਂ ਫੀਮ ਹੁੰਦੀ ਸੀ। ਜਿਨ੍ਹਾਂ ਨੇ ਉਦੋਂ ਨਸ਼ੇ ਤੇ ਲੱਗਣਾ ਸੀ, ਫੀਮ ਕਰਕੇ ਜ਼ਮੀਨਾਂ ਵੇਚਤੀਆਂ। ਅੱਜ ਤੁਸੀਂ ਆਹ ਗਾਣੇ ਵਾਲੇ ਦੇਖ ਲਾ, ਫੀਮ ਫੀਮ ਕਿਵੇਂ ਕਰੀ ਜਾਂਦੇ ਨੇ ਅੱਜ।
ਫਿਰ ਇਹ ਤਾਂ ਹੁਣ ਇਹ ਤਾਂ ਸਰਕਾਰ ਨੂੰ ਕਸਾਓ ਚਾਹੀਦਾ ਭਾਈ ਵੀ ਨਾ ਤਾਂ ਕੋਈ ਨਸ਼ੇ ਦਾ ਗਾਉਣ ਵਜਾਉਣਾ ਆਵੇ, ਨਾ ਪਿੰਡ 'ਚ ਜਿੱਥੇ ਨਸ਼ਾ ਵਿਕਦਾ ਪਹਿਲਾਂ ਉਹ ਮੋਰੀ ਬੰਦ ਹੋਵੇ।
ਇਹ ਪੱਟਿਆ। ਜਿੰਨਾ ਟਾਈਮ ਪਿੰਡ ਨਹੀਂ ਇਕੱਠਾ ਹੁੰਦਾ, ਗਾਰੰਟੀ ਲੈ ਲਓ, ਨਸ਼ਾ ਬੰਦ ਹੁੰਦਾ ਨਹੀਂ।
ਲੈ ਮੈਂ ਤਾਂ ਤੇਰੇ ਨਾਲ ਜਾਣ ਨੂੰ ਤਿਆਰ ਆ, ਚੱਲ ਚੱਲੀਏ, ਕਿੱਥੇ ਚੱਲਣਾ?
ਤੂੰ ਜਾ ਕੇ ਕੀ ਕਰਨਾ?
ਜੇ
ਪਹਿਲਾਂ ਨੰਦ ਉਹਦੀ ਗੱਲ ਕਰਦੇ ਆ, ਉਹ ਤਾਂ ਸੁਣ ਲੈ ਹਣਸੇ ਦੀ।
ਆਹੀ ਨਹੀਂ ਤੁਰਨ ਦਿੰਦੀ ਤੈਨੂੰ ਤਾਂ ਤੇਰੀ ਸਰਕਾਰ।
ਮੈਂ ਤੈਨੂੰ ਐ ਕਹਿਣਾ, ਜੇ ਜਵਾਕਾਂ ਦੇ ਕਿਤੇ ਪੁਲਿਸ ਨੇ ਅੱਕੇ ਦੇ ਕਸੂਤੇ ਦਾ ਮੈਂ ਸੱਟ ਮਾਰਤੀ, ਜਵਾਕ ਅੱਜ ਹੀ ਹੋ ਜਾਣਗੇ।
ਲੈ
ਉਹ ਯਾਰ ਕਰਨਗੇ ਉਹ, ਅੱਕੇ ਕੀ ਕਰਨਾ? ਅਗਲਾ ਮੇਰੇ ਨਾਲ ਤੜੀ ਖਾ ਕੇ ਮਾਰੂਗਾ ਉਹ ਤੇ ਸਮਾਰ ਕੇ।
ਵੀ ਮਸਾਂ ਅੜਿਆ ਇਹਨਾਂ ਵਾਲਾ ਤਾਂ।
ਕੱਲ ਨੂੰ ਜਵਾਕਾਂ ਦੇ ਵਿਆਹ ਬੁੱਪੇ ਵੀ ਕਰਨੇ ਹੁੰਦੇ ਨੇ।
ਉਹ ਕਿਹੜਾ ਵਿਆਹ ਕਰੋਗੇ ਤੁਸੀਂ? ਦੀਂਦਾ ਹੀ ਆ ਮੈਨੂੰ ਇਹੋ ਜਿਹਾ ਡੋਲਾ ਕੁਦਰੇ ਨਹੀਂ ਸੁਧਰਦਾ ਉਹ, ਸਾਰੀ ਉਮਰ ਲੰਘ ਗਈ।
ਵਿਆਹ ਤੋਂ ਬਾਅਦ ਸੁਧਰ ਜਾਣਾ ਜੋਗਿੰਦਰਾ, ਸੁਧਰ ਜਾਣਾ।
ਮੈਂ ਨਹੀਂ ਹੁਣ ਦਿੰਦਾ ਵਿਆਹ ਉਹਦਾ ਜਿੰਨਾ ਟਾਈਮ ਨਸ਼ੇ ਨਹੀਂ ਛੱਡਦਾ।
ਲੈ ਤਾਂ
ਤੂੰ ਐ ਕਰਨੀ ਮੇਰੀ ਗੱਲ, ਚੱਲ ਆਪਾਂ ਜੂੜੇ ਤੈਨੂੰ ਨਾਨਕੀ ਭੇਜ ਦਿੱਤੇ,
ਨਾਲੇ ਕਰਾਉਂ ਅੰਦਰ ਉਹਨੂੰ ਹੁਣ।
ਮੈਂ ਮੈਂ ਭੂਆ ਲਵੇ ਜਾਂ ਨਾਨਕੇ ਜਾਂ ਭੂਆ ਲਵੇ, ਭੂਆ ਲਵੇ ਭੇਜ ਦਊਂਗੀ।
ਕਿਉਂ ਭੇਜਦੇ ਨਾਲ ਕਿ ਮੈਂ ਉੱਥੋਂ ਚੁਕਾ ਦੂੰਗਾ, ਉੱਥੋਂ ਚੁਕਾ ਦੂੰ ਮੈਂ ਤਾਂ, ਭੂਆ ਕੋਲੋਂ ਚੁਕਾ ਦੂੰ ਮੈਂ ਤਾਂ,
ਆਪਦੀ ਭੂਆ ਕੋਲੇ ਵਗ ਜੂਗਾ। ਓਏ ਇਹਨਾਂ ਦੀ ਤਿੱਕੜੀ ਟੁੱਟ ਜੂਗੀ।
ਜੋਗਿੰਦਰਾ ਦਾ ਮਤਲਬ ਹੈ ਤੂੰ ਹੀ ਮੇਰਾ ਜੜੀ ਬੈਠਾ।
ਬੈਠੂ ਮੈਂ ਤਾਂ।
ਲੈ ਸੁਣ ਲੈ, ਤੂੰ ਕਹਿੰਦਾ ਜੋਗਿੰਦਰ ਮੋਹਰੇ ਬੋਲਦੀ ਐ।
ਇਹਨੇ ਤਾਂ ਹੁਣ ਤਾਂ ਹੁਣ ਤਾਂ ਇਹ ਇਹ ਵੀ ਬਹੁਤ ਘੂਰਦੀ ਉਹਨੂੰ, ਗਾਲਾਂ ਕੱਢਦੀ ਐ।
ਸਾਲਾ ਮੇਰਾ ਖੂਨ ਮੱਚਦਾ ਮੇਰੇ ਸਾਲੇ, ਜੇ ਤੁਸੀਂ ਬਰਾਬਰ ਬੈਠੋ ਤੁਹਾਨੂੰ ਤਾਂ ਪਤਾ ਲੱਗੇ ਵੀ ਕਿਵੇਂ ਬੇਇੱਜ਼ਤੀ ਹੁੰਦੀ ਆ।
ਤਿੰਨ
ਮੈਂ ਤਾਂ ਪਿੰਡ 'ਚ ਮੇਰਾ ਵਾਲਾ ਰੌਲਾ ਪਾਈ ਜਾਂਦਾ ਵੀ ਨਸ਼ੇ ਬੰਦ ਕਰਾਵਾਂਗੇ, ਬੰਦ ਕਰਾਵਾਂਗੇ। ਹਾਂ ਆਪਦਾ ਜਵਾਕ ਹੀ ਨਹੀਂ ਮੈਨੂੰ ਤਾਂ ਰਾਹ ਦੇ ਰਿਹਾ।
ਤਿੰਨ ਚਪੇੜਾ ਮਾਰੀਆਂ ਮੈਂ ਪਰਸੋਂ।
ਤਿੰਨ ਨਾਲ ਕੀ ਹੋ ਜੂ? ਗਿੱਟਾ ਗੁੱਟਾ ਤੋੜ ਉਹਦਾ, ਬਿਠਾਇਆ ਉਹਨੂੰ ਰੇ।
ਲੈ ਜਵਾਨ ਤੇ ਹੀ ਪੁੱਤ ਆ ਮੇਰਾ, ਮੈਂ ਕਿੱਦਾਂ ਲੱਤਾਂ ਬਾਹਾਂ ਤੋੜ ਦੇਵਾਂ?
ਮੇਰਾ ਮੇਰਾ ਲੱਗਦਾ ਨਹੀਂ ਕੁਛ।
ਓਏ ਤਾਂ
ਆ ਤੇਰਾ ਲੱਗਦਾ ਹੁੰਦਾ ਸਾਹਮਣੇ ਹੁੰਦਾ, ਤੂੰ ਕਾਹਨੂੰ ਏਦਾਂ ਮੇਰੇ ਜੜੀ ਬੈਂਦਾ?
ਆਹ ਦੇਖ ਲਾ ਓਏ, ਇਹ ਮਾਰੇ ਮੇਰੇ ਮੂਹਰੇ, ਮੈਂ ਕਦੇ ਸੀ ਨਹੀਂ ਬੱਟੀ।
ਉਹ ਤੇਰਾ ਤੇ ਉਹਦਾ ਫਰਕ ਹੈ ਉਹਨਾਂ ਦਾ। ਹੁਣ ਤੇਰੀ ਸੋਚ ਤੇ ਉਹਨਾਂ ਦੀ ਸੋਚ ਦਾ ਬਹੁਤ ਫਰਕ ਹੈ। ਜੇ ਤੇਰੇ ਵਰਗੇ ਪੰਜ ਸੱਤ ਪਿੰਡ 'ਚ ਹੋਰ ਹੋਣੇ, ਕ- ਕੰਮੇ ਬੰਦ ਹੋ ਜੇ।
ਪੁੱਛ ਲੈ ਆਪਣੇ ਭਰਾ ਨੂੰ ਮੈਂ ਕਿੰਨਾ ਕੁੱਟਿਆ ਉਹਨੂੰ, ਮੇਰਾ ਵੀ ਦਿਲ ਪੁੱਛਿਆ ਜਾਣਗੇ।
ਉਹ ਮੈਨੂੰ ਇਹੋ ਜਿਹੀ ਕੁੱਟ ਕੋਈ ਕੁੱਟ ਨਹੀਂ। ਇੱਕ ਵਾਰੀ ਮੈਨੂੰ ਦਸ ਮਿੰਟ ਫੜਾ ਦੋ।
ਫਿਰ ਮਰਵਾ ਦੇ ਜਾਂ ਮਾਰ ਦੇ।
ਤੂੰ ਐ ਕਰ, ਆਪਾਂ ਆਪ- ਆਪਾਂ ਆਪਾਂ ਸਰਪੰਚ ਕੋਲੇ ਚੱਲਦੇ ਆਂ।
ਉਹ ਯਾਰ ਇਹ ਨਹੀਂ ਸੁਧਰ ਦਿੰਦੀ। ਪਹਿਲਾਂ ਮੈਂ ਕਹਿਣਾ ਮੈਂ ਇੱਥੋਂ ਨਹੀਂ ਬਾਈ ਜਾਇਆ ਜਾਂਦਾ ਯਾਰ, ਮੈਂ ਮੈਂ ਨਹੀਂ ਜਾਂਦਾ।
ਜਾਂ ਜਾਇਆ ਜੋਗਿੰਦਰਾ, ਹਾੜੇ ਕੱਢ ਦੇ, ਜਾਂ ਹਾੜੇ ਕੱਢ ਲਾ ਉਹਦਾ।
ਨਾ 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 ਨਾ, ਮੈਂ ਤਾਂ ਇੱਕ ਵਾਰੀ ਪੰਜ ਦਿਨਾਂ ਦਾ ਟਾਈਮ ਦਿੱਤਾ ਹੋਇਆ ਉਹਨੂੰ, ਜੇ ਪੰਜ ਦਿਨਾਂ ਚ ਉਹਨੇ ਸਰਪੰਚ ਨੇ ਕੁਛ ਨਾ ਕਰਿਆ ਫਿਰ ਮੈਂ ਕਰਕੇ ਦਿਖਾਊਂ। ਮੈਂ ਇੱਥੋਂ ਨਹੀਂ ਹਾੜੇ ਹੁੜੇ ਕੱਢੀ ਜਾਂਦੇ।
ਸੁਣ ਲੈ, ਜਾਂ ਤੂੰ ਜਾ ਸਰਪੰਚ ਦੇ, ਆਪਾਂ ਚੱਲੀਏ ਹੌਲੀ ਹੌਲੀ, ਇਹਨੇ ਨਹੀਂ ਜਾਣਾ। ਚੱਲ ਮੈਂ ਇੱਧਰ ਲੱਤ ਘੜੀਸ ਕੇ ਜਾਨੀ।
ਮੈਂ ਕੀ ਜਾਣਾ, ਮੈਂ ਜਾਣਾ, ਤੂੰ ਰਹਿਣ ਦੇ।
ਹੱਥ ਬੰਨਿਆ ਉਹਦੇ ਮੂਹਰੇ, ਝੋਲੀਆਂ ਅੱਡਿਆ ਚੰਗਾ ਜਾ ਕੇ।
ਫਿਰ ਹੁਣ ਕੁਸਤਾ ਕਰਨਾ ਬੁਝੇ ਜਵਾਕ ਦੇ ਕਸੂਤੇ ਦਾ ਸੱਟ ਵੱਜੀ, ਕਿਸੇ ਕੰਮ ਦੇ ਨਹੀਂ ਰਹਿਣੇ।
ਕੁਛ ਤਾਂ ਹੁਣ ਤੂੰ ਨਹੀਂ ਕੁਛ ਕਰਨਾ ਤਾਂ ਅਸੀਂ ਤਾਂ ਕਰਨਾ ਹੀ ਆ। ਮੇਰੇ ਤਾਂ ਢਿੱਡੋਂ ਜੰਮਿਆ ਆ,
ਨਾਰਾਇਣ ਫਿਰ ਹੁਣ ਕੰਮ ਦਾ ਉਹ।
ਭਾਈ ਮੇਰੇ ਢਿੱਡੋਂ ਜੰਮਿਆ ਆ ਉਹ। ਚੱਲ ਮੈਂ ਤੇਰੇ ਨਾਲ ਹੌਲੀ ਹੌਲੀ ਵਗ ਚੱਲਦੀ ਆ।
ਕਿਤੇ ਨਹੀਂ ਜਾਣਾ ਤੁਸੀਂ, ਬਹਿ ਜਾਓ, ਕਿਤੇ ਨਹੀਂ ਜਾਣਾ। ਮੈਂ ਭਾਲਦਾ ਉਹਨੂੰ ਕਿੱਥੇ, ਮੈਂ ਚੁਕਾਉਂ
ਉਹ ਮੈਂ ਉਹ ਜੋਗਿੰਦਰਾ ਚਕਾਈ ਨਾ ਤੇ ਜੋਗਿੰਦਰਾ, ਮੇਰੇ ਪੁੱਤ ਨੂੰ ਪੁਲਿਸ ਨੇ ਕੁੱਟਣਾ ਬਹੁਤ ਹੋਇਆ।
ਉਹ ਤੂੰ ਕਾਹਨੂੰ ਜੋਗਿੰਦਰਾ? ਉਹਨੂੰ ਐ ਕਰ, ਹਰਮਨ ਨੂੰ
ਕੁੱਟਣਾ ਉਹਨੂੰ, ਇੱਥੇ ਬਿਠਾ ਲਓ ਫਿਰ।
ਉਹ ਪੁਲਿਸ ਨੇ ਉਹ ਵੀ ਕਰ ਦਿੰਦੀ ਉਹਨੂੰ, ਕਹੇ ਪੁਲਿਸ ਨੇ ਕੁੱਟਣਾ ਬਹੁਤ ਆ, ਮੇਰਾ ਹੰਸਾ ਪੁਲਿਸ ਕੋਲ ਨਾ ਫੜਾ ਦੇਵੇ, ਕਮਜ਼ੋਰ ਆਇਆ ਜਾਂਦਾ।
ਟੈਲੀਫੋਨ ਕਰਕੇ ਕਹਿ, ਉਹਨੂੰ ਕਹਦੇ ਵੀਰਾ ਪਰਾਂ ਟਾਲ ਕੇ ਲੈ ਕੇ ਜਾ ਹਾਸੇ ਨੂੰ। ਹਾਂ, ਉਹ ਹਰਮਨ ਕਿੱਥੇ?
ਹਰਮਨ ਤਾਂ ਇੱਧਰ ਕਿਸੇ ਨੂੰ ਪਾਸੇ ਗਿਆ ਬਾਹਰ ਨੂੰ।
ਉਹਨੂੰ ਟੈਲੀਫੋਨ ਕਰ ਭੱਜ ਕੇ ਅੰਦਰੋਂ, ਕਹਿੰਦੇ ਹਾਸੇ ਨੂੰ ਭਾਲ ਕੇ, ਕਹਿੰਦੇ ਲਿਆ ਮੋਟਰਸਾਈਕਲ ਲਿਆ ਕੇ ਭੂਆ ਕੋਲ ਛੱਡ ਕੇ ਆਉਂਦੀ ਉਹ ਉੱਥੇ ਜਾ।
ਕਰ ਦਿੰਦੀ ਆ,
ਉਹ ਟੈਲੀਫੋਨ ਕਰਦੇ ਹਾਸੇ ਹਰਮਨ।
ਕਰ ਦਿੰਦੀ।
ਮੈਂ ਖੇਤ ਦੇਖਿਆ, ਕਿਤੇ ਖੇਤ ਨਾ ਬਹਿ ਗਿਆ ਹੋਵੇ ਜਾ ਕੇ।
ਜਾ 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 ਜਾ।